ਬਈ ਆਪਣੇ ਕੋਲ ਟਰੈਕਟਰ ਹੈ ਇਦੋਂ ਅਗਲਾ ਸਵਰਾਜ 963 ਸਾਈਡ ਗੇਅਰ, ਮਾਡਲ 2020। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, power steering, side gear tractor। ਤੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਚਾਰੇ ਟਾਇਰ ਪਏ ਆ। ਪੂਰਾ ਚੰਗਾ ਓਰੀਜਨਲ ਟਰੈਕਟਰ ਆ ਸਾਰਾ। ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ, 6,55,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਇਸ ਤੋਂ ਬਾਅਦ ਹੈਗੀ ਫਾਰਮ ਟਰੈਕ 60 DX, Punjab number PB 19। Tractor ਤੁਸੀਂ ਵੇਖ ਸਕਦੇ, ਟਰੈਕਟਰ ਪੂਰਾ ਸਾਫ ਆ, ਚੰਗਾ, ਸਾਰਾ ਟਰੈਕਟਰ ਓਰੀਜਨਲ ਆ। ਮਾਡਲ ਹੈਗਾ 2007, ADI ਵਾਲਾ ਪੰਪ ਹੈ। ਟਰੈਕਟਰ ਬਿਲਕੁਲ ਸਾਫ ਆ, ਡਬਲ ਕਲੱਚ ਆ, ਸਾਫ ਕੰਡੀਸ਼ਨ ਦਾ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 60 ਤੋਂ 70 ਰੁਪਏ ਟਰੈਕਟਰ ਦੇ ਟਾਇਰ ਪਏ ਚਾਰੇ। 2,65,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਜੀ ਸੋਨਾਲੀਕਾ RX 750, model 2011, Punjab number PB 03। Tractor ਇਹ ਵੀ ਸਾਰਾ original, power steering, double pump, double distributor, side gear, ਤੇਲ ਬ੍ਰੇਕਾਂ। ਟਰੈਕਟਰ ਦੇ ਟਾਇਰ ਦੀ ਗੱਲ ਕਰੀਏ, ਮੂਹਰਲੇ ਟਾਇਰ ਆਪਣੇ 60 ਤੋਂ 70 ਪੈਸੇ, ਮਗਰਲੇ ਟਾਇਰ 50 ਤੋਂ 60 ਪੈਸੇ। ਟਰੈਕਟਰ ਬਿਲਕੁਲ ਸਾਫ ਆ। ਡਿਮਾਂਡ ਦੀ ਗੱਲ ਕਰੀਏ, 3,75,000 ਰੁਪਏ ਟਰੈਕਟਰ ਦੀ ਡਿਮਾਂਡ ਆ, ਮਾਡਲ 2011। ਇਸ ਤੋਂ ਬਾਅਦ ਇਹ ਮਹਿੰਦਰਾ 265, ਮਾਡਲ ਹੈਗਾ 1998। ਟਰੈਕਟਰ ਇਹ ਵੀ ਸਾਰਾ ਓਰੀਜਨਲ ਆ, ਸਾਫ ਕੰਡੀਸ਼ਨ ਦਾ, ਪੰਜਾਬ ਨੰਬਰ PB 39। ਇਹ ਪਰ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗੇ 80 ਤੋਂ 90 ਪੈਸੇ, ਮਗਰਲੇ ਟਾਇਰ ਹੈਗੇ 40 ਤੋਂ 50 ਪੈਸੇ। 1,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਜੌਂਡੀਅਰ 5310, ਮਾਡਲ ਹੈਗਾ 2018, ਪੰਜਾਬ ਨੰਬਰ, ਸਾਈਡ ਗੇਅਰ। ਟਰੈਕਟਰ ਨੂੰ ਤੁਸੀਂ ਚੈੱਕ ਕਰ ਸਕਦੇ ਹੋ, power steering, double pump, double distributor, 3 speed। Tractor ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ 50 ਤੋਂ 60 ਪੈਸੇ ਪਏ ਆ। 7,15,000 ਰੁਪਏ ਟਰੈਕਟਰ ਦੀ ਡਿਮਾਂਡ ਹੈ, ਜੌਂਡੀਅਰ 5310। ਇਸ ਤੋਂ ਬਾਅਦ ਫਿਰ John Deere 5310 LT model, side gear, power steering, double pump, ਤੇਲ ਬ੍ਰੇਕਾਂ, 3 ਸਪੀਡ।
ਟਰੈਕਟਰ ਨੂੰ ਚੈੱਕ ਕਰੋ, ਮਾਡਲ 2006 ਆ। ਆਹ ਟਰੈਕਟਰ ਦੇ ਟਾਇਰਾਂ ਦੀ ਗੱਲ ਕਰਾਂ, ਮੂਹਰਲੇ ਟਾਇਰ ਹੈਗੇ ਬਿਲਕੁਲ ਨਵੇਂ, ਮਗਰਲੇ ਟਾਇਰ ਹੈਗੇ 40 ਤੋਂ 50 ਪੈਸੇ। ਟਰੈਕਟਰ ਪੂਰਾ ਸਾਫ ਓਰੀਜਨਲ ਟਰੈਕਟਰ, 4,15,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਇਹ 5911, ਮਾਡਲ 1990। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪਾਵਰ ਸਟੀਅਰਿੰਗ, ਟਰੈਕਟਰ ਬਿਲਕੁਲ ਸਾਫ ਆ, ਚੰਗੀ ਕੰਡੀਸ਼ਨ ਦਾ ਟਰੈਕਟਰ ਹੈ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਬਿਲਕੁਲ ਨਵੇਂ ਆ, 40 ਤੋਂ 50 ਪੈਸੇ ਟਰੈਕਟਰ ਦੇ ਮੂਹਰਲੇ ਟਾਇਰ ਆ। ਡਿਮਾਂਡ ਦੀ ਗੱਲ ਕਰੀਏ 3,68,000 ਰੁਪਏ। ਇਸ ਤੋਂ ਬਾਅਦ ਇਹ ਸੋਨਾਲੀਕਾ 750 RX, power steering, double pump, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਮਾਡਲ 2013। ਔਰ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਚਾਰੇ। ਡਿਮਾਂਡ ਦੀ ਗੱਲ ਕਰੀਏ, 4,25,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਹ ਤੋਂ ਬਾਅਦ ਸਵਰਾਜ 855 ਰਿਵਰਸ ਪੀਟੀਓ, ਮਾਡਲ 2016। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ, 16 9 28 ਹੈ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਡਬਲ ਕਲਚ, ਪੰਜਾਬ ਨੰਬਰ PB 31। 5,35,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਟਰੈਕਟਰ ਸਾਰਾ ਓਰੀਜਨਲ, ਚੰਗੀ ਕੰਡੀਸ਼ਨ ਹੈ, ਸਾਫ ਕੰਡੀਸ਼ਨ ਦਾ ਟਰੈਕਟਰ। ਇਹ ਤੋਂ ਬਾਅਦ ਸੋਨਾਲੀਕਾ 750, ਮਾਡਲ 2003। ਟਰੈਕਟਰ ਦੀ ਚੈੱਕ ਕਰਨਾ, ਟਰੈਕਟਰ ਸਾਫ, ਓਰੀਜਨਲ ਟਰੈਕਟਰ। ਤੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਮਗਰਲਾ ਟਾਇਰ ਹੈਗਾ 35 ਤੋਂ 40 ਪੈਸੇ, ਮੂਹਰਲਾ ਟਾਇਰ ਹੈਗਾ 40 ਤੋਂ 50 ਕੁ ਪੈਸੇ, ਮੂਹਰਲਾ ਟਾਇਰ ਹੈਗਾ ਤੇ 2 ਲੱਖ ਰੁਪਏ ਕੀਮਤ ਆ, 2003 ਮਾਡਲ। ਇਹ ਤੋਂ ਬਾਅਦ ਸਵਰਾਜ 855 ਨੀਲਾ, ਮਾਡਲ ਹੈ 2000 ਪੂਰਾ। ਟਰੈਕਟਰ ਦਾ ਟਾਇਰ ਹੈਗਾ 50 ਤੋਂ 60 ਪੈਸੇ ਚਾਰੇ। ਟਰੈਕਟਰ ਇਹ ਵੀ ਸਾਰਾ ਓਰੀਜਨਲ ਆ, ਚੰਗਾ ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਡਿਮਾਂਡ ਦੀ ਗੱਲ ਕਰੀਏ, 2,45,000 ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਇਹ ਤੋਂ ਬਾਅਦ ਸਵਰਾਜ ਫੇਰ 855 ਰਿਵਰਸ ਪੀਟੀਓ, ਮਾਡਲ 2020, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰਨਾ, ਟਰੈਕਟਰ ਬਿਲਕੁਲ ਸਾਫ ਆ, ਰਿਵਰਸ ਪੀਟੀਓ, ਤੇਲ ਬ੍ਰੇਕਾਂ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ। ਠੀਕ ਹੈ, ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆ, ਡਬਲ ਪੰਪ ਆ। ਡਿਮਾਂਡ ਹੈ ਜਿਹੜੀ 6,70,000 ਰੁਪਏ।
ਪ੍ਰੀਤ 6049, ਮਾਡਲ 2020, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, double pump, double distributor, centre gear। Tractor ਦੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਪਏ 60 ਤੋਂ 70 ਪੈਸੇ, ਮੂਹਰਲੇ ਟਾਇਰਾਂ ਦੇ 40 ਤੋਂ 50 ਪੈਸੇ। 4,70,000 ਰੁਪਏ ਟਰੈਕਟਰ ਦੀ ਡਿਮਾਂਡ ਆ। ਇਸ ਤੋਂ ਬਾਅਦ ਆਈ ਆਪਣੇ ਕੋਲ ਫੋਰਡ 2600, ਪੰਜਾਬ ਨੰਬਰ PB 28, model ਹੈ 1994। ਟਰੈਕਟਰ ਸਾਫ ਆ, ਓਰੀਜਨਲ ਟਰੈਕਟਰ ਹੈ, ਚੰਗੀ ਕੰਡੀਸ਼ਨ ਵਿੱਚ ਟਰੈਕਟਰ। ਤੁਸੀਂ ਟਰੈਕਟਰ ਨੂੰ ਚੈੱਕ ਕਰ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆ। ਡਿਮਾਂਡ ਹੈ ਜੀ 1,70,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਮਿਲਦੇ ਆਪਾਂ ਅੱਜ ਅਗਲੀ ਵੀਡੀਓ ਨਾਲ, ਤੇ ਬਣੇ ਰਹੋ ਆਪਣੇ ਚੈਨਲ ਤੇ। ਮੈਂ ਤੁਹਾਡਾ ਆਪਣਾ Sandhu Talwandi Sabo.